तो बड़ा ही आनंद आ रहा है भैया Ludhiana में आके। ठाकुर जी सड़क पे आए हैं, भक्त का सैलाब है, भक्तों भगवान से मिलन है। जब आप रस्सी पकड़ते हो ना रथ का, तो उस रस्सी को पकड़ने का मतलब है, हे प्रभु आप मेरे हृदय की ओर आओ।
ਜਦੋਂ ਵੀ ਰਥ ਯਾਤਰਾ ਜਾਓ, ਇੰਨਾ ਸਕੂਨ ਮਿਲਦਾ ਹੈ ਔਰ ਇੰਨਾ ਭਗਵਾਨ ਦੀ ਸਤੁਤੀ ਦੇ ਵਿੱਚ ਮਨ ਜਿਹੜਾ ਕਿਸੇ ਤੀਸਰੀ ਦੁਨੀਆ ਚਲੇ ਜਾਂਦਾ ਹੈ ਔਰ ਮਨ ਦੇ ਵਿੱਚ ਇਹੀ ਹੀ ਆਉਂਦਾ ਹੈ ਕਿ ਅਸੀਂ ਆਪਣਾ ਮਨ ਵੀ ਉਸ ਤਰ੍ਹਾਂ ਹੀ ਸਾਫ਼ ਰੱਖੀਏ ਜਿਸ ਤਰ੍ਹਾਂ ਅਸੀਂ ਭਗਵਾਨ ਦੇ ਰਥ ਨੂੰ ਚਲਾਉਣ ਲੱਗੇ ਅਸੀਂ ਝਾੜੂ ਫੇਰਦੇ ਹਾਂ।
ਭਗਵਾਨ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ ਜੀ। ਔਰ ਸਨਾਤਨ ਦੀ ਰੱਖਿਆ ਦੇ ਲਈ ਸਰਬੰਸਦਾਨੀ ਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਔਰ ਚਾਰੋਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਆਪਣੇ ਆਪ 'ਚ ਲਾਮਿਸਾਲ ਹੈ। ਅੱਜ ਮੈਂ ਕਹਿੰਦਾ ਜਿਹੜੀ ਸ਼ੋਭਾ ਯਾਤਰਾ ਹੈ, ਇਹ ਸ਼ਹੀਦੀ ਦਿਨਾਂ 'ਚ ਉਹਨਾਂ ਨੂੰ ਸਮਰਪਿਤ ਹੈ। ਭਗਵਾਨ ਦੀ ਕਿਰਪਾ, ਬਲਰਾਮ ਜਗਨਨਾਥ ਜੀ ਦੀ ਔਰ ਬਲਰਾਮ ਜੀ ਦੀ ਕਿਰਪਾ ਸਾਡੇ ਸਾਰਿਆਂ ਤੇ ਬਣੀ ਰਹੇ।
ਬਹੁਤ ਵਧੀਆ ਲੱਗਾ। ਅੱਜ ਸ਼੍ਰੀ ਸ਼੍ਰੀ ਕ੍ਰਿਸ਼ਨ ਬਲਰਾਮ ਜੀ ਕੀ ਰਥ ਯਾਤਰਾ ਬੜਾ ਪਵਿੱਤਰ ਦਿਹਾੜਾ ਔਰ ਬੜੇ ਸ਼ੁਭ ਦਿਹਾੜੇ ਦੇ ਉੱਤੇ ਆਪਾਂ ਇਕੱਠੇ ਹੋਏ ਇਸ ਮੌਕੇ ਤੇ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜੀ, ਜੀ, ਜੀ। ਸਤਿ ਸ਼੍ਰੀ ਅਕਾਲ Ludhiana ਦੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਇਸ ਵਕਤ ਮੌਜੂਦ ਹਾਂ ਦੁਰਗਾ ਮਾਤਾ ਮੰਦਿਰ ਦੇ ਕੋਲ, ਜਿੱਥੇ ਅੱਜ ਕ੍ਰਿਸ਼ਨ ਬਲਰਾਮ ਰਥ ਯਾਤਰਾ ਨਿਕਲਣ ਵਾਲੀ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਭਗਤਾਂ ਦਾ ਗੁਣਗਾਨ ਹੋ ਰਿਹਾ ਹੈ ਤੇ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜਿੰਪਾ ਸਾਹਿਬ ਤੇ ਹੋਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਰਕਾਰ ਦੇ ਨੁਮਾਇੰਦੇ ਪਹੁੰਚੇ ਹੋਏ ਨੇ ਤੇ ਨਾਲ ਸੁਸ਼ੀਲ ਕੁਮਾਰ ਰਿੰਕੂ ਜਲੰਧਰ ਤੋਂ ਐਮਪੀ, ਉਹ ਵੀ ਪਹੁੰਚੇ ਹੋਏ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਜਿਹੜਾ ਉਮਾੜ ਆ ਭਗਤਾਂ ਦਾ, ਉਹ
और कमाई का रंग देखिए, नाइजीरिया से आए
ਭਗਤਾਂ ਦਾ ਜਿਹੜਾ ਸੈਲਾਬ ਹੈ ਉਹ ਉਮੜ ਕੇ ਆ ਗਿਆ ਹੈ।
Hare Hare, Hare Ram Hare Ram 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 Hare Hare.
Hare Krishna Hare Krishna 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 Hare Hare, Hare Ram Hare Ram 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 Hare Hare. O Hare Krishna Hare Krishna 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 Hare Hare, Hare Ram Hare Ram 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 Hare Hare.
Hare Krishna Hare Krishna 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 Hare Hare.
ਰਥ ਯਾਤਰਾ ਦੀ ਸ਼ੁਰੂਆਤ ਕਰਨ ਲੱਗੇ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਜੀ ਧਾਲੀਵਾਲ, ਉਹਨਾਂ ਦੇ ਨਾਲ ਉਹ ਸਾਰੀ ਕੈਬਨਿਟ ਦੇ ਜਿਹੜੇ ਵੀ ਮੰਤਰੀ ਮੌਜੂਦ ਨੇ ਤੇ ਪ੍ਰਬੰਧਕ ਰਥ ਯਾਤਰਾ ਦੇ ਨਾਲ ਉਹਨਾਂ ਦੇ ਮੌਜੂਦ ਨੇ, ਜੋ ਯਾਤਰਾ ਦੀ ਸ਼ੁਰੂਆਤ ਕਰਨ ਲੱਗੇ ਨੇ।
Shri Shri Krishna Balram ਕੀ ਰਥ ਯਾਤਰਾ ਮਹਾਮਹੋਤਸਵ ਕੀ ਜੈ, ਗੁਰੂ ਸ਼੍ਰੀ ਪ੍ਰਭੁਪਾਦ ਕੀ।
Ram Hare Hare, Hare Krishna Hare Krishna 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 Hare Hare, Hare Ram Hare Ram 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 Hare Hare. Jagat Guru Srila Prabhupada ki
कैसा लग रहा है आपको यहाँ आकर?
बहुत जबरदस्त लग रहा है, बहुत आनंद आ रहा है। ठाकुर जी सड़क पे आए हैं, भक्त का सैलाब है, भक्तों भगवान से मिलन है। जब आप रस्सी पकड़ते हो ना रथ का, तो उस रस्सी को पकड़ने का मतलब है, हे प्रभु आप मेरे हृदय की ओर आओ। तो बड़ा ही आनंद आ रहा है भैया Ludhiana में आके।
बहुत सारे आपकी कंट्री से लोग आपके साथ आए हैं।
पूरे देश विदेश से, रशिया से, यूक्रेन से, नाइजीरिया से, अमेरिका से, सारे देश इकट्ठा यहाँ पर हुआ है प्रभुपाद जी के कारण, जो इस्कॉन की संस्था है पूरे देश विदेशों में सनातन धर्म का प्रचार कर रही है।
ਜੀ, ਇੱਕ ਜਗ੍ਹਾ ਹੋ ਜਾਏ।
बोलो कृष्ण बलराम की जय।
ਧਾਲੀਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਸਰ ਕਿਵੇਂ ਲੱਗ ਰਿਹਾ ਇੱਥੇ ਆ ਕੇ ਤੁਹਾਨੂੰ?
ਬਹੁਤ ਵਧੀਆ ਲੱਗਾ। ਅੱਜ ਸ਼੍ਰੀ ਸ਼੍ਰੀ ਕ੍ਰਿਸ਼ਨ ਬਲਰਾਮ ਜੀ ਕੀ ਰਥ ਯਾਤਰਾ ਬੜਾ ਪਵਿੱਤਰ ਦਿਹਾੜਾ ਔਰ ਬੜਾ ਸ਼ੁਭ ਦਿਹਾੜੇ ਦੇ ਉੱਤੇ ਆਪਾਂ ਇਕੱਠੇ ਹੋਏ।
ਜੀ, ਜੀ, ਜੀ,
ਇਸ ਮੌਕੇ ਤੇ ਮੈਂ ਸਭ ਨੂੰ ਬਹੁਤ ਬਹੁਤ ਵਧਾਈਆਂ।
ਜੀ, ਧੰਨਵਾਦ।
ਬਸ।
ਹਮੇਸ਼ਾ ਜਦੋਂ ਵੀ ਰਥ ਯਾਤਰਾ ਜਾਓ, ਇੰਨਾ ਸਕੂਨ ਮਿਲਦਾ ਹੈ ਔਰ ਇੰਨਾ ਭਗਵਾਨ ਦੀ ਸਤੁਤੀ ਦੇ ਵਿੱਚ ਮਨ ਜਿਹੜਾ ਕਿਸੇ ਤੀਸਰੀ ਦੁਨੀਆ ਚਲੇ ਜਾਂਦਾ ਹੈ ਔਰ ਮਨ ਦੇ ਵਿੱਚ ਇਹੀ ਆਉਂਦਾ ਹੈ ਕਿ ਅਸੀਂ ਆਪਣਾ ਮਨ ਵੀ ਉਸ ਤਰ੍ਹਾਂ ਹੀ ਸਾਫ਼ ਰੱਖੀਏ ਜਿਸ ਤਰ੍ਹਾਂ ਅਸੀਂ ਭਗਵਾਨ ਦੇ ਰਥ ਨੂੰ ਚਲਾਉਣ ਲੱਗੇ ਅਸੀਂ ਝਾੜੂ ਫੇਰਦੇ ਹਾਂ।
ਜੀ,
ਤੇ ਮੇਰੀ ਇਹ ਵੀ ਕਾਮਨਾ ਕਿ ਆਉਣ ਵਾਲਾ ਵਰਸ਼ ਜਿਹੜਾ ਸਾਰੇ Ludhiana ਵਾਸੀਆਂ ਲਈ ਨਹੀਂ, ਸਾਰੇ ਦੇਸ਼ ਲਈ ਬਹੁਤ ਹੀ ਤਰੱਕੀ ਯਾਫਤਾ ਹੋਏ, ਸਿਹਤਮੰਦ ਹੋਏ ਔਰ ਸਭ ਸੁੱਖ ਚੈਨ ਨਾਲ ਜੀਣ। ਜੈ ਹਿੰਦ, ਜੈ ਭਾਰਤ।
ਧੰਨਵਾਦ ਜੀ, thank you.
ਸ਼ੋਭਾ ਯਾਤਰਾ ਦੇ ਆਏ ਹਾਂ ਇਹ ਭਗਵਾਨ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ ਔਰ ਸਨਾਤਨ ਦੀ ਰੱਖਿਆ ਦੇ ਲਈ ਸਰਬੰਸਦਾਨੀ ਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਔਰ ਚਾਰੋਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਆਪਣੇ ਆਪ 'ਚ ਲਾਮਿਸਾਲ ਹੈ।
ਜੀ, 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 ਜੀ,
ਅੱਜ ਮੈਂ ਕਹਿੰਦਾ ਜਿਹੜੀ ਸ਼ੋਭਾ ਯਾਤਰਾ ਹੈ ਇਹ ਸ਼ਹੀਦੀ ਦਿਨਾਂ 'ਚ ਉਹਨਾਂ ਨੂੰ ਸਮਰਪਿਤ ਹੈ।
ਜੀ, ਜੀ,
ਭਗਵਾਨ ਦੀ ਕਿਰਪਾ ਬਲਰਾਮ ਜਗਨਨਾਥ ਜੀ ਦੀ ਔਰ ਬਲਰਾਮ ਜੀ ਦੀ ਕਿਰਪਾ ਸਾਡੇ ਸਾਰਿਆਂ ਤੇ ਬਣੀ ਰਹੇ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ
ਮੌਕੇ ਤੇ ਪੁੱਜੇ ਕੁਲਦੀਪ ਸਿੰਘ ਧਾਲੀਵਾਲ ਤੇ ਬ੍ਰਹਮ ਸਿੰਘ ਜੰਪਾ ਜੀ, ਜਿਹੜੇ ਕੈਬਨਿਟ ਮੰਤਰੀ ਪੰਜਾਬ ਨੇ, ਉਹਨਾਂ ਨੇ ਸੁਨੇਹਾ ਦਿੱਤਾ ਹੈ ਕਿ ਜਿਹੜਾ ਇਹ ਸ਼ੋਭਾ ਯਾਤਰਾ ਹੈ ਇਹ ਦਸਵੇਂ ਪਿਤਾ ਦੇ ਸਾਹਿਬਜ਼ਾਦਿਆਂ ਨੂੰ ਸੰਬੰਧਿਤ ਹੈ, ਉਹਨਾਂ ਨਾਲ ਉਹਨਾਂ ਨੂੰ ਇਹ ਇੱਕ ਤਰ੍ਹਾਂ ਦੀ ਸ਼ਰਧਾਂਜਲੀ ਹੈ ਔਰ ਸ਼ੋਭਾ ਯਾਤਰਾ ਦੇ ਵਿੱਚ ਜਿਹੜੇ ਸ਼ਾਮਲ ਹੋਏ ਨੇ ਭਗਤਾਂ ਦਾ ਉਹਨਾਂ ਨੇ ਬਹੁਤ ਬਹੁਤ ਸਵਾਗਤ ਕੀਤਾ ਹੈ ਤੇ ਰਲ ਮਿਲ ਕੇ ਸ਼ੋਭਾ ਯਾਤਰਾ ਦੀ ਸ਼ਾਂਤੀ ਬਣਾਏ ਰੱਖਣ ਦਾ ਸੰਦੇਸ਼ ਜਿਹੜਾ Ludhiana ਵਾਸੀਆਂ ਨੂੰ ਦਿੱਤਾ ਹੈ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਕੁਲਵੰਤ ਸਿੰਘ ਸਨੌੜ ਵੀ, Ludhiana Live.